ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਅਸੀਂ ਖੰਨਾ ਸ਼ਹਿਰ ਦੇ ਵਿੱਚ ਬੈਂਕ ਕਲੋਨੀ 'ਚ ਬੈਠੇ ਹਾਂ ਤੇ ਅਸੀਂ ਬੈਠੇ ਹਾਂ ਬੜੀ ਖਾਸ ਸ਼ਖਸੀਅਤ ਖੰਨਾ ਸ਼ਹਿਰ ਦੀ ਤੇ ਇਸ ਇਲਾਕੇ ਦੀ, ਹੇਮੰਤ ਮਲਹੋਤਰਾ ਜੀ, ਜੋ ਕਿ ਬਾਕਸਿੰਗ ਦੇ ਅੰਤਰਰਾਸ਼ਟਰੀ ਪਲੇਅਰ ਨੇ। ਇਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਤੇ ਹੁਣ ਇਹਨਾਂ ਦੀ DSP promotion ਹੋਈ ਹੈ ਖੰਨਾ ਤੋਂ, ਤੇ ਅਸੀਂ ਇਹਨਾਂ ਨੂੰ ਆਪਣੇ ਪੋਡਕਾਸਟ ਦੇ ਵਿੱਚ ਜੀ ਆਇਆਂ ਆਖਦੇ ਹਾਂ। ਹੇਮੰਤ ਮਲਹੋਤਰਾ ਜੀ, ਤੁਸੀਂ ਸਾਨੂੰ ਗੱਲ ਕੀਤੀ ਸੀਗੀ ਕਿ ਸਾਡੇ ਸੰਤ ਹੰਸਾਲੀ ਵਾਲੇ ਆਏ ਸੀਗੇ ਤੇ ਉਹਨਾਂ ਬਾਰੇ ਕੁਝ ਦੱਸੋ।
ਇਹ ਨਾ ਸਰ ਬੜੀ ਪੁਰਾਣੀ ਗੱਲ ਹੈ। ਮੇਰੇ ਪਿਤਾ ਜੀ ਉਹ ਜਿਉਂਦੇ ਸੀਗੇ, ਇਸ ਸੀਟ 'ਤੇ ਜਿਹੜੀ ਹੈਗੀ ਉਹਦੇ ਹੰਸਾਲੀ ਵਾਲੇ ਸੰਤ ਆਏ ਸੀ ਸਾਡੇ ਘਰਾਂ, ਕਿਉਂਕਿ ਪਿਤਾ ਜੀ ਜਾਂਦੇ ਹੁੰਦੇ ਸੀ ਹੰਸਾਲੀ। ਅਤੇ ਜਦੋਂ ਇਹ ਮੰਦਰ ਦਾ ਨਿਰਮਾਣ ਹੋਇਆ ਸੀ, ਉਹਦੇ ਲਈ ਵੀ ਕੁਛ ਨਾ ਕੁਛ ਉਹਨਾਂ ਨੇ ਅਨੁਦਾਨ ਦਿੱਤਾ, ਤਾਂ ਉਸ ਟਾਈਮ ਉਹ ਘਰ ਆਏ ਸੀ ਅਤੇ ਉਰੇ ਲੋਕਾਂ ਦਾ ਬਹੁਤ ਹਜੂਮ ਇਕੱਠਾ ਹੋ ਗਿਆ ਸੀ ਉਹਨਾਂ ਦੇ ਸ਼ਰਧਾਲੂਆਂ ਦਾ। ਅਤੇ ਇਸ ਲਈ ਮੈਂ ਆਹ ਸੀਟ 'ਤੇ ਥੋੜ੍ਹੀ ਜਿਹੀ ਗੁਰੇਜ਼ ਕਰਦਾ ਕੋਈ ਨਾ ਬੈਠੇ, ਕਿਉਂਕਿ ਉਹ ਸੰਤਾਂ ਦੀ ਸੀਟ ਹੈ ਜੀ ਇਹ, ਉਹਨਾਂ ਦੇ ਕਰਕੇ ਚਰਨ ਪਏ ਹੋਏ ਨੇ ਘਰ ਦੇ ਵਿੱਚ।
ਵਾਹ ਜੀ ਵਾਹ, ਤੁਸੀਂ ਬਹੁਤ ਅਧਿਆਤਮਕ ਪਵਿੱਤਰ ਗੱਲ ਕਰਦੇ ਹੋ ਤੇ ਇਹ ਅਧਿਆਤਮਕਤਾ ਤੁਹਾਨੂੰ ਕਿਹਨਾਂ ਤੋਂ ਮਿਲੀ ਹੈ?
ਇਹ ਤਾਂ ਮੇਰੇ ਮਾਤਾ ਪਿਤਾ ਦੀ ਕਿਰਪਾ ਜੀ, ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੇ ਸੰਸਕਾਰ ਨੇ ਅਤੇ ਜੋ ਉਹਨਾਂ ਨੇ ਸਾਨੂੰ ਸੰਸਕਾਰ ਦਿੱਤੇ ਉਹੀ ਚੱਲ ਰਹੇ ਨੇ ਜੀ।
ਠੀਕ ਹੈ ਜੀ। ਤੁਹਾਡੇ ਪਿਤਾ ਜੀ ਦਾ ਨਾਂ ਤੇ ਮਾਤਾ ਜੀ ਦੇ ਨਾਂ ਦੱਸੋ ਪਲੀਜ਼।
ਡੈਡੀ ਦਾ ਸੀਗਾ ਜੀ ਸਵਰਗੀ ਸ਼੍ਰੀ ਗੁਰਬਚਨ ਕੁਮਾਰ ਮਲਹੋਤਰਾ ਜੀ, ਰਿਟਾਇਰਡ EFSO ਸੀਗੇ ਜੀ ਉਹ। ਅਤੇ ਮਾਤਾ ਜੀ ਮੇਰੇ ਸੀਗੇ ਲੇਟ ਸ਼੍ਰੀਮਤੀ ਕੈਲਾਸ਼ ਦੇਵੀ, ਉਹ ਪ੍ਰਿੰਸੀਪਲ ਰਿਟਾਇਰ ਹੈ ਜੀ ਸਕੂਲ 'ਚ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਤੁਸੀਂ ਬਚਪਨ 'ਚ ਦੱਸੋ ਕਿ ਤੁਸੀਂ ਕਿੱਥੇ ਪੜ੍ਹੇ ਹੋ, ਪਹਿਲੀ ਕਲਾਸ ਤੋਂ ਲੈ ਕੇ ਬਾਕੀ ਕਲਾਸਾਂ ਕਿੱਥੇ ਕੀਤੀਆਂ ਵਾ?
ਸਰ, ਪਹਿਲਾਂ ਇਹ ਬੜਾ ਟੁੱਟਵੇਂ ਜਿਹੇ ਉਹ ਸੀਗੇ। ਪਹਿਲਾਂ ਮੈਂ ਫਿਫਥ ਤੱਕ ਤਾਂ ਮੈਂ ਆਦਰਸ਼ ਮਾਡਲ ਸਕੂਲ ਹੁੰਦਾ ਸੀ ਇੱਥੇ ਖੰਨੇ, ਉੱਥੇ ਪੜ੍ਹਦੇ ਹੁੰਦੇ ਸੀ ਬੱਚੇ ਬਚਪਨ 'ਚ। ਉਸ ਤੋਂ ਬਾਅਦ AS Senior Secondary School, Arya School ਕਹਿੰਦੇ ਜਿਹਨਾਂ ਨੂੰ, ਉੱਥੇ ਪੜ੍ਹਿਆ ਜੀ ਪਲੱਸ 2 ਤੱਕ। ਫਿਰ ਸੀ ਮਹਿੰਦਰਾ ਕਾਲਜ ਪਟਿਆਲੇ ਜੀ। ਅਤੇ ਉਸ ਤੋਂ ਬਾਅਦ ਫਿਰ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ MA ਕੀਤੀ ਜੀ।
ਕਾਹਦੀ MA?
Police administration.
ਅੱਛਾ।
ਪੁਲਿਸ ਐਡਮਿਨਿਸਟ੍ਰੇਸ਼ਨ ਦੀ ਲਾਅ ਕੀਤੀ, ਫਿਰ ਮੈਂ ਲਾਅ ਕੀਤੀ ਜੀ ਉੱਥੇ ਹੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਜੀ। ਅਤੇ ਫਿਰ ਮੈਂ NAS ਕੀਤੀ ਬਾਕਸਿੰਗ ਦੀ।
ਵਾਹ ਜੀ।
ਪਟਿਆਲੇ NAS ਦੇ ਵਿੱਚ ਐਜ਼ ਕੋਚਿੰਗ ਲਈ ਕੋਚ, ਉਸ ਤੋਂ ਬਾਅਦ ਕੋਚ ਬਣ ਜਾਂਦੇ ਨੇ ਜਿਹੜਾ NAS ਕਰਦਾ। ਫਿਰ ਮੈਂ ਪੰਜਾਬ ਟੀਮ ਨਾਲ ਵੀ ਰਿਹਾ ਜੀ, PAP team ਨਾਲ ਵੀ ਰਿਹਾ। ਉਸ ਤੋਂ ਬਾਅਦ ਮੈਂ ਡਿਊਟੀ ਇੱਧਰ ਜੁਆਇਨ ਕਰ ਲਈ ਸੀ।
ਤੁਸੀਂ ਇੰਨਾ ਪੜ੍ਹੇ ਲਿਖੇ ਹੋ, ਤੇ ਤੁਸੀਂ ਪਲੀਜ਼ ਇਹ ਦੱਸੋ ਵੀ ਤੁਸੀਂ ਬਾਕਸਿੰਗ ਕਿਵੇਂ ਸ਼ੁਰੂ ਕੀਤੀ ਤੇ ਕਿਹਨਾਂ ਨੇ ਕਰਵਾਈ?
ਬਾਕਸਿੰਗ ਜੀ ਸਾਡੇ ਸਭ ਤੋਂ ਪਹਿਲਾਂ ਸਰਦਾਰ ਦਰਸ਼ਨ ਸਿੰਘ ਜੀ ਹੁੰਦੇ ਸੀ ਕੋਚ ਮਾਨਕੀ ਦੇ, ਉਹ ਪੂਰੇ ਹੋ ਚੁੱਕੇ ਨੇ। ਉਹ ਖੰਨੇ ਇੱਥੇ ਉਹਨਾਂ ਦਾ ਸੈਂਟਰ ਸੀਗਾ ਅਤੇ ਮੈਂ ਬੜਾ ਹੈਵੀ ਵੇਟ, ਮੇਰਾ ਜਿੰਨਾ।